ਤੇਈ ਜੂਨ ਤੋਂ ਬਾਅਦ ਪੰਜਾਬ ਵਿੱਚ ਮੌਸਮ ਇੱਕ ਵਾਰ ਫੇਰ ਤੋਂ ਅੱਤ ਦੀ ਗਰਮੀ ਵੱਲ ਨੂੰ ਵਧਦਾ ਨਜ਼ਰ ਆ ਰਿਹਾ ਹੈ। ਅਠਾਰਾਂ ਜੂਨ ਤੋਂ ਬਾਈ ਜੂਨ ਤੱਕ ਬਰਸਾਤਾਂ ਵਾਲਾ ਮੌਸਮ ਰਹਿਣ ਕਰਕੇ ਪੰਤਾਲੀ ਤੋਂ ਛਿਆਲੀ ਡਿਗਰੀ ਤੱਕ ਪਹੁੰਚਿਆ ਤਾਪਮਾਨ ਚਾਲੀ ਡਿਗਰੀ ਤੋਂ ਹੇਠਾਂ ਪਹੁੰਚ ਗਿਆ ਸੀ, ਪਰ ਇੱਕ ਵਾਰ ਫੇਰ ਤੋਂ ਤਾਪਮਾਨ ਵਿੱਚ ਲਗਾਤਾਰ ਵਾਧਾ ਦਰਜ ਕੀਤਾ ਜਾ ਰਿਹਾ ਹੈ। ਮੌਸਮ ਵਿਭਾਗ ਵੱਲੋਂ ਕੀਤੀ ਗਈ ਭਵਿੱਖਬਾਣੀ ਮੁਤਾਬਕ ਮਾਨਸੂਨ ਦੀ ਤਰੀਕ ਸਤਾਈ ਅਤੇ ਅਠਾਈ ਜੂਨ ਦੱਸੀ ਜਾ ਰਹੀ ਹੈ। ਭਾਵ ਚੌਵੀ ਜੂਨ ਤੋਂ ਲੈ ਕੇ ਛੱਬੀ ਜੂਨ ਤੱਕ ਪੰਜਾਬ ਵਿੱਚ ਮੌਸਮ ਗਰਮੀ ਵਾਲਾ ਰਹਿਣ ਦੀ ਸੰਭਾਵਨਾ ਪ੍ਰਗਟਾਈ ਜਾ ਰਹੀ ਹੈ। ਛੱਬੀ ਜੂਨ ਦੀ ਸ਼ਾਮ ਤੋਂ ਪੰਜਾਬ ਵਿੱਚ ਮੌਸਮ 'ਚ ਬਦਲਾਅ ਵੇਖਣ ਨੂੰ ਮਿਲ ਸਕਦਾ ਹੈ। ਬੱਦਲਵਾਈ ਨਾਲ ਮੌਨਸੂਨ ਦੀ ਆਮਦ ਛੱਬੀ ਜੂਨ ਦੀ ਸ਼ਾਮ ਨੂੰ ਵੇਖੀ ਜਾ ਸਕਦੀ ਹੈ। ਮੌਸਮ ਵਿਭਾਗ ਨੇ ਇਹ ਵੀ ਭਵਿੱਖਬਾਣੀ ਕੀਤੀ ਹੈ ਕਿ ਜਿੰਨੀ ਜ਼ਿਆਦਾ ਗਰਮੀ ਦਾ ਮਾਹੌਲ ਇਸ ਵਾਰ ਪੰਜਾਬ 'ਚ ਵੇਖਣ ਨੂੰ ਮਿਲਿਆ, ਇਸੇ ਨੇ ਪਿਛਲੇ ਕਈ ਦਹਾਕਿਆਂ ਦੇ ਰਿਕਾਰਡ ਤੋੜ ਕੇ ਰੱਖ ਦਿੱਤੇ ਨੇ। ਲੂ ਦਾ ਸਭ ਤੋਂ ਲੰਮਾ ਦੌਰ ਕਈ ਸਾਲਾਂ ਬਾਅਦ ਇਸ ਵਾਰ ਵੇਖਣ ਨੂੰ ਮਿਲਿਆ ਹੈ। ਪਰ ਮੌਸਮ ਵਿਭਾਗ ਨੇ ਇਹ ਵੀ ਗੱਲ ਕਹੀ ਹੈ ਕਿ ਇਸ ਗਰਮੀ ਕਾਰਨ ਮਾਨਸੂਨ ਭਰਪੂਰ ਮੀਂਹ ਉੱਤਰੀ ਭਾਰਤ ਵਿੱਚ ਵਰ੍ਹਾ ਸਕਦਾ ਹੈ। ਭਾਵ ਪਿਛਲੀ ਵਾਰ ਨਾਲੋਂ ਵੀ ਇਸ ਵਾਰ ਪੰਜਾਬ ਅਤੇ ਨਾਲ ਲੱਗਦੇ ਸੂਬਿਆਂ ਵਿੱਚ ਵੱਧ ਮੀਂਹ ਵੇਖਣ ਨੂੰ ਮਿਲ ਸਕਦਾ ਹੈ, ਜਿਸ ਨਾਲ ਬਿਜਲੀ ਦੀ ਸੋਲਾਂ ਹਜ਼ਾਰ ਮੈਗਾਵਾਟ ਨੂੰ ਟੱਪੀ ਮੰਗ ਵੀ ਕਾਫੀ ਹੇਠਾਂ ਆ ਜਾਵੇਗੀ ਅਤੇ ਬਿਜਲੀ ਵਿਭਾਗ ਨੂੰ ਵੀ ਸੁੱਖ ਦਾ ਸਾਹ ਮਿਲੇਗਾ, ਕਿਉਂਕਿ ਪੂਰੇ ਪੰਜਾਬ 'ਚ ਝੋਨੇ ਲੱਗਣ ਦਾ ਦੌਰ ਜ਼ੋਰਾਂ ਸ਼ੋਰਾਂ ਦੇ ਨਾਲ ਚੱਲ ਰਿਹਾ ਹੈ ਅਤੇ ਮੋਟਰਾਂ ਦੀ ਬਿਜਲੀ ਦੀ ਖਪਤ ਅਸਮਾਨ ਛੂੰਹਦੀ ਨਜ਼ਰ ਆ ਰਹੀ ਹੈ। ਅਜਿਹੇ ਹਾਲਾਤ ਵਿੱਚ ਜੇਕਰ ਭਾਰੀ ਮੀਂਹ ਪੰਜਾਬ ਅਤੇ ਨਾਲ ਲੱਗਦੇ ਇਲਾਕਿਆਂ ਵਿੱਚ ਪੈਂਦੇ ਨੇ ਤਾਂ ਉਸ ਦੇ ਨਾਲ ਬਿਜਲੀ ਦੀ ਖਪਤ ਵੀ ਬਹੁਤ ਘੱਟ ਜਾਵੇਗੀ ਅਤੇ ਝੋਨੇ ਦੀ ਫਸਲ ਲਈ ਇਹਨਾਂ ਬਰਸਾਤਾਂ ਨੂੰ ਬਹੁਤ ਲਾਹੇਵੰਦ ਮੰਨਿਆ ਜਾਂਦਾ ਹੈ। ਫਿਲਹਾਲ ਮੌਸਮ ਵਿਭਾਗ ਮੁਤਾਬਕ ਸਤਾਈ ਜੂਨ ਤੋਂ ਪੰਜਾਬ 'ਚ ਮਾਨਸੂਨ ਦੇ ਮੀਂਹ ਸ਼ੁਰੂ ਹੋ ਸਕਦੇ ਨੇ। Bureau report, Punjabi News Box.